ਮੈਂ ਅਜੇ ਨਿੱਕੜੀ ਨੂੰ ਦੁੱਧ ਪਿਆਇਆ ਹੀ ਸੀ ਕਿ ਉਹ ਫੇਰ ਰੋਣ ਲੱਗ ਪਈ, ਪਤਾ ਨਹੀਂ ਕਿਉਂ। ਮੈਂ ਉਸ ਨੂੰ ਮੂਰਤੀ ਮਾਸੀ ਕੋਲ ਲੈ ਗਈ, ਇਹਦਾ ਕੁਝ ਦੁਖਦਾ ਨਾ ਹੋਵੇ। ਮੂਰਤੀ ਮਾਸੀ ਸਾਡੇ ਗੁਆਂਢ 'ਚ ਹੀ ਰਹਿੰਦੀ ਸੀ। ਵਾਹਵਾ ਸਿਆਣੀ ਹੈ। ਮੇਰੇ ਪੇਕੇ ਘਰ ਕੋਲ ਵੀ ਹੁੰਦੀ ਸੀ ਇੱਕ ਸਿਆਣੀ ਬੁੜ੍ਹੀ, ਸਾਰੇ ਉਸ ਨੂੰ ਭੂਆ ਬਿਸ਼ਨੀ ਆਖਦੇ ਸੀ। ਉਹ ਬਾਲ ਵਿਧਵਾ ਸੀ, ਪਰ ਸੀ ਬਹੁਤ ਸਿਆਣੀ। ਹੁਣ ਤੇ ਪੇਕੇ ਵੀ ਛੁੱਟ ਗਏ ਤੇ ਭੂਆ ਬਿਸ਼ਨੀ ਵੀ। ਹੁਣ ਤੇ ਮਾਸੀ ਮੂਰਤੀ ਹੀ ਕੰਮ ਆਉਂਦੀ ਹੈ ਵੇਲੇ ਕੁਵੇਲੇ। ਮਾਸੀ ਮੂਰਤੀ ਦੇ ਸੁੱਖ ਨਾਲ ਪੰਜ ਛੇ ਮੁੰਡੇ ਹਨ। ਪੂਰਾ ਭਰਿਆ ਪਰਿਵਾਰ ਹੈ। ਸਿਆਣੀ ਤਾਂ ਮਾਸੀ ਮੂਰਤੀ ਵੀ ਬਹੁਤ ਹੈ, ਜਮਾਂ ਭੂਆ ਬਿਸ਼ਨੀ ਤਰ੍ਹਾਂ। ਨਿੱਕੜੀ ਦਾ ਕਰਦੀ ਵੀ ਬਹੁਤ ਹੈ। ਜਦੋਂ ਮਿਲੂ, ਨਿੱਕੜੀ ਨੂੰ ਗੋਦੀ ਚੱਕ ਲਊ, ਕਿਉਂਕਿ ਨਿੱਕੜੀ ਜਮਾਂ ਮੇਰੇ 'ਤੇ ਹੀ ਗਈ ਹੈ। ਉਹੀ ਪਤਲੇ-ਪਤਲੇ ਬੁੱਲ੍ਹ, ਤਿੱਖਾ ਨੱਕ ਤੇ ਜਮੀਂ ਮੇਰੇ ਵਰਗੀਆਂ ਗੋਲ-ਮਟੋਲ ਅੱਖਾਂ। ਨਾਲੇ ਆਖੂ, "ਕਿਵੇਂ ਆਂ ਮਾਂ ਵਰਗੀਏ ਮੋਰਨੀਏ?" ਤੇ ਹੱਸ ਪਊ। ਇੱਕ ਦਿਨ ਮੇਰੀ ਸੱਸ ਨੇ ਸੁਣ ਲਿਆ ਤੇ ਉਹ ਮਾਸੀ 'ਤੇ ਗੁੱਸੇ ਹੋ ਗਈ, ਅਖੇ ਤੂੰ ਇਹਨੂੰ ਮਾਂ ਵਰਗੀ ਨਾ ਆਖਿਆ ਕਰ। ਜਦੋਂ ਸ਼ਕਲ ਸੂਰਤ ਮਾਂ 'ਤੇ ਗਈ ਹੈ ਤਾਂ ਇਹਨੂੰ ਮੈਂ ਮਾਂ ਵਰਗੀ ਆਖੂੰ? ਇਹ ਕਿਹੜੀ ਕਾਲੀ ਕਲੂਟੀ ਤੇ ਮੋਟੀ ਹੈ ਤੇ ਮੈਂ ਇਹਨੂੰ ਪਿਓ ਵਰਗੀ ਜਾਂ ਦਾਦੇ ਵਰਗੀ ਆਖਾਂ। ਮੇਰੀ ਸੱਸ ਨੇ ਹੱਸ ਕੇ ਗੱਲ ਟਾਲ ਦਿੱਤੀ। ਪਰ ਕਈ ਦਿਨ ਮੇਰੀ ਸੱਸ ਖਿਝੀ-ਖਿਝੀ ਜਿਹੀ ਰਹੀ, ਮੇਰੇ 'ਤੇ ਵੀ ਤੇ ਮਾਸੀ ਮੂਰਤੀ 'ਤੇ ਵੀ। ਮੈਂ ਬੋਲੀ ਤੇ ਕੁਝ ਨਹੀਂ, ਪਰ ਗੱਲ ਸਮਝਦੀ ਸੀ ਸਾਰੀ। ਜਦੋਂ ਆਪਣੇ ਸਿੱਕੇ 'ਚ ਖੋਟ ਹੋਵੇ ਤਾਂ ਬੰਦਾ ਕਿਸੇ ਨੂੰ ਦੋਸ਼ ਕਿਵੇਂ ਦੇਵੇ? ਇੱਥੇ ਆ ਕੇ ਮਸਲਾ ਨੂੰਹ ਅਤੇ ਧੀ 'ਤੇ ਫੇਰ ਅਟਕ ਜਾਂਦਾ ਹੈ। ਬੰਦਾ ਆਪਣਾ ਦਰਦ ਕਿਸ ਨੂੰ ਸੁਣਾਵੇ? ਮਾਂ ਰਹੀ ਨਹੀਂ, ਜਿਉਂਦੇ ਜੀ ਮਾਰਤੀ ਮੈਂ ਮਾਪੇ ਤੇ ਸੱਸ ਕਦੇ ਮਾਂ ਨਹੀਂ ਬਣ ਸਕਦੀ ਸੀ। ਢਿੱਡ ਵਿੱਚ ਗਚੱਲ ਬਣੇ ਪਏ ਸੀ। ਜੇ ਕਦੇ ਅੱਖ 'ਚੋਂ ਹੰਝੂ ਕਿਰ ਵੀ ਪੈਣ ਤਾਂ ਮੇਰੀ ਸੱਸ ਟੁੱਟ ਕੇ ਪੈ ਜਾਂਦੀ, ਅਖੇ ਸੁੱਖ ਮੰਗਿਆ ਕਰ, ਤੇਰੇ ਘਰ ਵਾਲਾ ਸਾਰਾ ਦਿਨ ਡਰਾਈਵਰੀ ਕਰਦਾ ਹੈ, ਤੂੰ ਹੰਝੂ ਨਾ ਕਿਰਿਆ ਕਰ। ਤੇ ਸੱਸ ਬੁੜਬੁੜ ਕਰਦੀ ਸਾਰਾ ਦਿਨ। ਕਿਸਮਤ ਨੂੰ ਵੀ ਨਹੀਂ ਸੀ ਰੋਇਆ ਜਾਂਦਾ। ਲਿਖਿਆਂ ਨੂੰ ਕੌਣ ਮੇਟ ਸਕਦਾ ਹੈ? ਮਾਸੀ ਮੂਰਤੀ ਵੀ ਘਰੇ ਨਹੀਂ ਸੀ। ਗਈ ਹੋਊ ਕਿਸੇ ਦੇ ਅਖੰਡ ਪਾਠ 'ਤੇ ਜਾਂ ਕਿਸੇ ਦੇ ਕੀਰਤਨ 'ਤੇ ਗਈ ਹੋਊ। ਮਾਸੀ ਨੂੰ ਕਿਹੜਾ ਘਰੇ ਟਿਕਾਅ ਆਉਂਦਾ। ਕੰਮ ਦਾ ਫਿਕਰ ਨਹੀਂ, ਨੂੰਹਾਂ ਕਰਨ ਨਾ ਕਰਨ, ਸਾਰੀ ਕਮਾਂਡ ਮਾਸੀ ਦੇ ਹੱਥ 'ਚ। ਮਾਸੜ ਨੂੰ ਟਿੱਚ ਕਣਕੇ ਜਾਣਦੀ ਸੀ। ਹੋਰ ਨਹੀਂ ਤਾਂ ਕਿਸੇ ਮਰਗ ਵਾਲੇ ਘਰੇ ਗਈ ਹੋਵੇਗੀ। ਕੋਈ ਮਰ ਜੇ ਬੱਸ, ਮਾਸੀ ਨੂੰ ਪਤਾ ਲੱਗ ਜੇ ਸਹੀ। ਸਭ ਤੋਂ ਮੂਹਰੇ ਹੋਊ ਕੰਮ 'ਚ ਵੀ ਤੇ ਰੋਣ ਧੋਣ 'ਚ ਵੀ। ਜੇ ਕੋਈ ਜਨਾਨੀ ਮਰੀ ਹੋਵੇ ਤਾਂ ਅਗਲੇ ਦੀਆਂ ਨੂੰਹਾਂ ਨਵ੍ਹਾਉਣ ਨਾ ਨਹਾਉਣ, ਬੱਸ ਨਹਾਊ ਮਾਸੀ ਹੀ। ਐਂ ਨਹਾਊ ਜਿਵੇਂ ਅਗਲੀ ਵੇਖਦੀ ਪਈ ਹੋਵੇ। ਆਉਂਦੀ ਮੈਂ ਮਾਸੀ ਦੀ ਨੂੰਹ ਨਾਲ ਗੱਲੀਂ ਲੱਗ ਪਈ। ਉਹ ਵੀ ਵਿਚਾਰੀ ਡਾਢੀ ਦੁਖੀ ਸੀ ਪੇਕਿਆਂ ਵੱਲੋਂ। ਕੋਈ ਭਰਾ ਨਹੀਂ ਸੀ ਉਸਦੇ। ਮਾਂ ਪਿਓ ਦੀ ਝੋਰਾ ਵੱਢ-ਵੱਢ ਕੇ ਖਾਂਦਾ ਸੀ। ਮੇਰੇ ਤਾਂ ਸਭ ਕੁਝ ਸੀ, ਮੈਂ ਗਵਾ ਲਿਆ ਆਪਣੇ ਹੱਥੀਂ। ਸੋਹਣੀ ਕੋਠੀ ਸੀ ਸਾਡੀ, ਸ਼ਹਿਰ 'ਚ ਨਾਂ ਸੀ ਮੇਰੇ ਡੈਡੀ ਜੀ ਦਾ। ਸਾਡੇ ਚਾਚੇ ਤਾਇਆਂ ਦਾ ਸਾਂਝਾ ਕਾਰੋਬਾਰ ਸੀ। ਘਰੇ ਤਿੰਨ-ਤਿੰਨ ਕਾਰਾਂ, ਮੋਟਰਸਾਈਕਲ ਵੱਖਰੇ-ਵੱਖਰੇ ਸਭ ਦੇ। ਬੱਸ ਮੱਤ ਹੀ ਮਾਰੀ ਗਈ ਮੇਰੀ। ਅਜੇ ਮੈਂ ਕਾਲਜ 'ਚ ਦਾਖ਼ਲਾ ਲਿਆ ਹੀ ਸੀ, ਮੈਂ ਡੈਡੀ ਜੀ ਨੂੰ ਕਿਹਾ, ਮੈਨੂੰ ਐਕਟਿਵਾ ਲੈ ਦਿਓ, ਮੈਂ ਸਾਈਕਲ 'ਤੇ ਕਾਲਜ ਨਹੀਂ ਜਾਣਾ। ਡੈਡੀ ਜੀ ਮੰਨ ਗਏ, ਪਰ ਮੰਮੀ ਜੀ ਕਹਿੰਦੇ, ਪਹਿਲਾਂ ਤੂੰ ਪੂਰਾ ਸਾਈਕਲ ਸਿੱਖ ਲੈ, ਮਹੀਨੇ ਕੁ ਬਾਅਦ ਤੈਨੂੰ ਐਕਟਿਵਾ ਵੀ ਲੈ ਦੇਵਾਂਗੇ। ਕਿਉਂਕਿ ਮੇਰੀ ਮਾਸੀ ਦੀਆਂ ਦੋਨੋਂ ਕੁੜੀਆਂ ਕੋਲ ਐਕਟਿਵਾ ਸੀ ਤੇ ਮੰਮੀ ਦੀ ਰੀਝ ਵੀ ਸੀ। ਅਜੇ ਤੀਜਾ ਚੌਥਾ ਦਿਨ ਹੀ ਹੋਇਆ ਸੀ ਮੈਨੂੰ ਕਾਲਜ ਜਾਂਦੀ ਨੂੰ। ਫਾਟਕਾਂ 'ਤੇ ਮੇਰੀ ਚੁੰਨੀ ਫਸ ਗਈ ਸਾਈਕਲ ਦੀ ਚੈਨ 'ਚ ਤੇ ਮੈਂ ਧੜੰਮ ਦੇਣੇ ਥੱਲੇ ਡਿੱਗ ਪਈ ਤੇ ਲੋਕੀਂ ਇਕੱਠੇ ਹੋ ਗਏ। ਬਹੁਤੇ ਮੈਨੂੰ ਜਾਣਦੇ ਸੀ ਬਈ ਇਹ ਮਿੱਤਰਾਂ ਦੀ ਕੁੜੀ ਹੈ। ਸਾਰਿਆਂ ਨੇ ਮੈਨੂੰ ਖੜ੍ਹੀ ਕੀਤਾ, ਮੇਰਾ ਹਾਲ-ਚਾਲ ਪੁੱਛਿਆ, ਕੋਈ ਸੱਟ ਤਾਂ ਨਹੀਂ ਲੱਗੀ। ਮੇਰੇ ਗੋਡੇ 'ਤੇ ਜ਼ੋਰ ਦੀ ਸੱਟ ਵੱਜੀ ਸੀ ਤੇ ਮਾਸ ਵੀ ਛਿੱਲਿਆ ਗਿਆ ਸੀ, ਪਰ ਮੈਂ ਡਰਦੀ ਨੇ ਕਿਸੇ ਨੂੰ ਨਹੀਂ ਦੱਸਿਆ। ਹੁਣ ਸਮੱਸਿਆ ਚੁੰਨੀ ਨੂੰ ਚੈਨ 'ਚੋਂ ਕੱਢਣ ਦੀ ਸੀ। ਇਹ ਵੀ ਭੀੜ ਵਿੱਚ ਸ਼ਾਮਲ ਸੀ ਤੇ ਇਹਨੇ ਇਕੱਲੇ ਨੇ ਪੌਣਾ ਘੰਟਾ ਮੱਥਾ ਮਾਰ ਕੇ ਸਾਈਕਲ ਤੁਰਨ ਜੋਗਰਾ ਕਰਤਾ। ਉਸ ਦਿਨ ਤੋਂ ਬਾਅਦ ਤਾਂ ਇਹ ਆਪਣੇ ਆਪ ਨੂੰ ਹੀਰੋ ਹੀ ਸਮਝਣ ਲੱਗ ਪਿਆ ਆਪਣੇ ਆਪ ਨੂੰ। ਇਸ ਨੇ ਮੇਰਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਮੈਂ ਪਿਘਲਦੀ ਗਈ ਤੇ ਇਹ ਆਪਣੇ ਮਿਸ਼ਨ 'ਚ ਕਾਮਯਾਬ ਹੁੰਦਾ ਗਿਆ। ਅਸੀਂ ਚੋਰੀ-ਚੋਰੀ ਮਿਲਣ ਲੱਗ ਪਏ। ਮੈਨੂੰ ਉਸਦੇ ਗੋਤ, ਘਰ-ਬਾਰ ਦਾ ਪਤਾ ਨਹੀਂ ਲੱਗਿਆ। ਮੈਨੂੰ ਲੱਗਦਾ ਸੀ ਕਿ ਕਾਲਜ ਪੜ੍ਹਦਾ ਹੋਵੇਗਾ। ਜਦੋਂ ਵੀ ਮੈਂ ਪੁੱਛਣ ਦੀ ਕੋਸ਼ਿਸ਼ ਕਰਦੀ ਤਾਂ ਮੈਨੂੰ ਇਹ ਗੱਲੀਂ-ਬਾਤੀਂ ਟਾਲ ਦਿੰਦਾ। ਆਪਣੇ ਘਰ ਬਾਰੇ ਵੀ ਇਹਨੇ ਮੈਨੂੰ ਭੰਬਲ-ਭੂਸੇ ਵਿੱਚ ਪਾਈ ਰੱਖਿਆ। ਦਿਨ ਬੀਤਦੇ ਗਏ ਤੇ ਸਾਡਾ ਇਸ਼ਕ ਅਗਲੀਆਂ ਮੰਜ਼ਲਾਂ ਸਰ ਕਰਦਾ ਗਿਆ। ਮੈਂ ਘਰਦਿਆਂ ਤੋਂ ਪੂਰੀ ਚੋਰੀ ਰੱਖੀ। ਇਸ ਦੀ ਕੋਈ ਗੁੰਜਾਇਸ਼ ਨਹੀਂ ਰਹੀ ਸੀ। ਮੰਮੀ-ਡੈਡੀ ਨੂੰ ਮੇਰੇ 'ਤੇ ਪੂਰਾ ਯਕੀਨ ਸੀ। ਵੈਸੇ ਵੀ ਮੈਨੂੰ ਸਾਰੇ ਭੋਲੀ ਹੀ ਸਮਝਦੇ ਸਨ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਭੋਲੀ ਵੀ ਇਸ਼ਕ ਦਾ ਭੂਤ ਸਵਾਰ ਹੋ ਗਿਆ ਸੀ। ਵੈਸੇ ਮਾਂ-ਪਿਓ ਵੀ ਔਲਾਦ ਦੇ ਮੋਹ ਵਿੱਚ ਅੰਨ੍ਹੇ ਹੁੰਦੇ ਹਨ। ਚਾਹੇ ਸਾਰੀ ਦੁਨੀਆ ਆਖੀ ਜਾਵੇ, ਇਹਨਾਂ ਨੂੰ ਆਪਣੀ ਔਲਾਦ ਹੀ ਸੱਚੀ ਲੱਗਦੀ ਹੈ ਤੇ ਇਹ ਅੰਧ ਵਿਸ਼ਵਾਸ ਹੀ ਮੇਰੇ ਇਸ਼ਕ ਦੀ ਪੌੜੀ ਬਣਿਆ। ਸਾਡੇ ਪਿਆਰ ਦਾ ਸਿਲਸਿਲਾ ਕਈ ਹੱਦਾਂ ਪਾਰ ਗਿਆ। ਪਾਰ ਹੀ ਨਹੀਂ, ਸਗੋਂ ਇਉਂ ਕਹਿ ਲਓ ਕੋਈ ਹੱਦ ਬਾਕੀ ਨਹੀਂ ਰਹੀ ਸੀ। ਇਸ ਨੇ ਹੌਲੀ-ਹੌਲੀ ਆਪਣੀ ਭੈਣ ਤੇ ਫਿਰ ਮਾਂ ਨੂੰ ਸਭ ਕੁਝ ਦੱਸ ਦਿੱਤਾ।
ਉਹ ਪਹਿਲਾਂ ਤਾਂ ਮੈਨੂੰ ਆਨੀ ਬਹਾਨੀ ਮਿਲੀਆਂ ਤੇ ਫਿਰ ਤਾਂ ਪੱਕਾ ਹੀ ਘਰ ਦੀ ਬਹੂ ਸਮਝ ਕੇ ਬੇਝਿਜਕ ਮਿਲਦੀਆਂ। ਸਾਡੀ ਜਾਣ ਪਹਿਚਾਣ ਦੇ ਇੱਕ ਦੋ ਲੋਕਾਂ ਨੇ ਸਾਨੂੰ ਦੇਖ ਲਿਆ, ਪਰ ਕਿਸੇ ਨੇ ਸਾਡੇ ਘਰੇ ਦੱਸਣ ਦੀ ਜੁਰਅਤ ਨਾ ਕੀਤੀ, ਕਿਉਂਕਿ ਮੇਰੇ ਮੰਮੀ ਡੈਡੀ ਮੰਨਦੇ ਹੀ ਨਹੀਂ ਸਨ ਤੇ ਜੇ ਕਿਸੇ ਭਲੇ ਮਾਣਸ ਨੇ ਦੱਸਿਆ ਤਾਂ ਡੈਡੀ ਉਸਦੇ ਗਲ ਪੈ ਗਏ। ਮੈਨੂੰ ਪਤਾ ਸੀ ਕਿ ਸਾਡਾ ਵਿਆਹ ਨਹੀਂ ਹੋ ਸਕਦਾ। ਇਸ ਗੱਲ ਦਾ ਇਹਨਾਂ ਨੂੰ ਵੀ ਪਤਾ ਸੀ। ਸੋ ਹੌਲੀ-ਹੌਲੀ ਇਹ ਮੈਨੂੰ ਕੋਰਟ ਮੈਰਿਜ ਦਾ ਪਾਠ ਪੜ੍ਹਾਉਣ ਲੱਗ ਪਏ। ਇੱਕ ਦਿਨ ਇਹਨਾਂ ਨੇ ਬਹਾਨੇ ਨਾਲ ਮੇਰਾ 10ਵੀਂ ਦਾ ਸਰਟੀਫਿਕੇਟ ਮੰਗਵਾ ਲਿਆ। ਹੁਣ ਇਹਨਾਂ ਦਾ ਪਿਓ ਵੀ ਇਹਨਾਂ 'ਚ ਸ਼ਾਮਲ ਹੋ ਗਿਆ ਸੀ। ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਇਹ ਸਾਰਾ ਮਸਲਾ ਡੈਡੀ ਤੋਂ ਮੋਟਾ ਪੈਸਾ ਵਸੂਲਣ ਦਾ ਸੀ। ਮੈਂ ਬਾਲਗ ਸੀ ਤੇ ਇਸ਼ਕ 'ਚ ਅੰਨ੍ਹੀ। ਮੈਂ ਘਰੋਂ ਇਹਨਾਂ ਦੇ ਕਹੇ ਅਨੁਸਾਰ ਪੈਸਾ ਤੇ ਜੇਵਰ ਲੈ ਕੇ ਚੰਡੀਗੜ੍ਹ ਪਹੁੰਚ ਗਈ ਤੇ ਅਸੀਂ ਕੋਰਟ ਮੈਰਿਜ ਕਰਵਾ ਲਈ। ਅਜੇ ਵੀ ਮੈਂ ਘਰਦਿਆਂ ਦੇ ਭਾਣੇ ਪੇਪਰ ਦੇਣ ਗਈ ਸੀ। ਜਦੋਂ ਮੈਂ ਘਰੇ ਆ ਕੇ ਸਾਰੀ ਗੱਲ ਦਾ ਖੁਲਾਸਾ ਕੀਤਾ ਤਾਂ ਘਰੇ ਕੋਹਰਾਮ ਮੱਚ ਗਿਆ। ਘਰ ਵਾਲੇ ਮੈਨੂੰ ਕੁਝ ਵੀ ਨਹੀਂ ਸੀ ਆਖ ਸਕਦੇ, ਕਿਉਂਕਿ ਪੁਲਿਸ ਵੱਲੋਂ ਸਾਨੂੰ ਸੁਰੱਖਿਆ ਮਿਲੀ ਹੋਈ ਸੀ। ਮੇਰੀ ਮੰਮੀ ਨੇ ਮੇਰੀਆਂ ਖੂਬ ਮਿੰਨਤਾਂ ਕੀਤੀਆਂ ਅਖੇ ਤੂੰ ਮੁੱਕਰ ਜਾ, ਪਰ ਮੇਰੀਆਂ ਅੱਖਾਂ 'ਤੇ ਤਾਂ ਇਸ਼ਕ ਦੀ ਪੱਟੀ ਸੀ। ਮੈਂ ਆਪਣੇ ਮਾਪਿਆਂ ਦਾ ਰਾਜ ਭਾਗ ਛੱਡ ਕੇ ਇਹਨਾਂ ਦੀ ਖੋਲੀ ਵਿੱਚ ਆ ਗਈ। ਇਹ ਘਰ ਨਹੀਂ ਸੀ, ਨਰਕ ਦਾ ਦੁਆਰ ਸੀ। ਚੁੱਲ੍ਹੇ 'ਤੇ ਫੂਕਾਂ ਮਾਰ-ਮਾਰ ਕੇ ਮੈਂ ਖਾਣਾ ਬਣਾਉਂਦੀ ਤੇ ਆਪ ਭੁੱਖੀ ਸੌਂਦੀ। ਇਹਨਾਂ ਨੇ ਵੀ ਅਸਲੀ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ। ਮਾਪਿਆਂ ਨੇ ਵੀ ਮੇਰਾ ਵਰਕਾ ਫਾੜ ਦਿੱਤਾ, ਅਖੇ ਅਸੀਂ ਸਮਝ ਲਾਂਗੇ ਕਿ ਸਾਡੀ ਤਾਂ ਜੰਮਦੀ ਮਰ ਗਈ ਸੀ। ਮੈਂ ਤੇ ਇਸ ਨੂੰ ਪਤੀ ਪਰਮੇਸ਼ਰ ਮੰਨ ਲਿਆ ਸੀ, ਪਰ ਇਹ ਤਾਂ ਡੈਡੀ ਦੇ ਪੈਸਿਆਂ ਨਾਲ ਆਪਣੀ ਟੈਕਸੀ ਪਾਉਣ ਦੀ ਸੋਚੀ ਬੈਠਾ ਸੀ। ਰਹਿੰਦੀ ਖੂੰਹਦੀ ਕਸਰ ਨਿੱਕੜੀ ਦੇ ਪੈਦਾ ਹੋਣ ਨਾਲ ਨਿਕਲ ਗਈ। ਅੱਜ ਦੇ ਜ਼ਮਾਨੇ 'ਚ ਧੀ ਦੇ ਪੈਦਾ ਹੋਣ 'ਤੇ ਹੀ ਘਰੇ ਸੋਗ ਮਨਾਉਣ ਲੱਗ ਜਾਂਦੇ ਹਨ। ਹੋਰ ਕੋਈ ਧੀਆਂ ਰਾਤ ਨੂੰ ਉੱਠ ਕੇ ਤਾਂ ਨਹੀਂ ਖਾਂਦੀਆਂ। ਮਾਂ-ਪਿਓ ਦੇ ਹੱਥ ਨਾਲ ਦਿੱਤੇ 'ਤੇ ਸਬਰ ਕਰ ਲੈਂਦੀਆਂ ਹਨ, ਪਰ ਜੇ ਧੀਆਂ ਦੇ ਲੇਖ ਚੰਗੇ ਹੋਣ ਤਾਂ। ਮੇਰੇ ਵਰਗੀਆਂ ਧੀਆਂ ਨੂੰ ਤਾਂ ਕੁੱਖ 'ਚ ਮਾਰਨ 'ਚ ਹੀ ਭਲਾ ਹੈ। ਮੇਰੀ ਸੱਸ ਨੂੰ ਕਿੰਨਾ ਦੁੱਖ ਹੁੰਦਾ ਹੈ ਜਦੋਂ ਕੋਈ ਮੇਰੀ ਧੀ ਨੂੰ ਮਾਂ ਵਰਗੀ ਆਖੇ ਤਾਂ। ਜੇ ਭਲਾਂ ਦੀ ਉਸ ਦੀ ਪੋਤੀ ਵੀ ਮਾਂ ਵਰਗੀ ਨਿਕਲ ਗਈ ਤਾਂ ਉਹ ਕਿਵੇਂ ਬਰਦਾਸ਼ਤ ਕਰਨਗੇ? ਤਾਂਹੀਓਂ ਤਾਂ ਮੇਰੀ ਸੱਸ ਆਖਦੀ ਹੈ ਅਖੇ ਇਹਨੂੰ